ਪਰਮ ਪੂਜਨਿਕ ਸ਼ਖਸੀਅਤ ਡੇਰਾ ਸੰਤ ਬਾਬਾ ਘਾਹ ਸਿੰਘ ਜੀ ਸਤਨਾਮ ਕੁਟੀਆ ਪਿੰਡ ਨਰੂੜ ਦੇ ਮੁੱਖ ਸੇਵਾਦਾਰ ਅਤੇ ਗੁਰੂ ਰਵਿਦਾਸ ਸਾਧੂ ਸੰਪਰਦਾ ਸੁਸਾਇਟੀ ਪੰਜਾਬ ਦੇ ਮੀਤ ਖਜ਼ਾਨਚੀ ਸੰਤ ਬਾਬਾ ਸਤਨਾਮ ਸਿੰਘ ਨਰੂੜ ਵਾਲਿਆਂ ਦੀ ਅੰਤਮ ਅਰਦਾਸ ਸੰਬੰਧੀ ਇੱਕ ਸ਼ਰਧਾਂਜਲੀ ਸਮਾਗਮ ਸਤਨਾਮ ਕੁਟੀਆ ਨਰੂੜ ਵਿਖੇ ਕਰਵਾਇਆ ਗਿਆ। ਇਸ ਮੌਕੇ ਸਹਿਜਪਾਠ ਸਾਹਿਬ ਜੀ ਦੇ ਭੋਗ ਉਪਰੰਤ ਦੀਵਾਨ ਹਾਲ ਵਿੱਚ ਪੰਥ ਪ੍ਰਸਿੱਧ ਭਾਈ ਕਮਲਜੀਤ ਸਿੰਘ ਜੀ ਫਗਵਾੜਾ, ਭਾਈ ਇਕਬਾਲ ਸਿੰਘ ਜੀ ਕਪੂਰਥਲਾ ਦੇ ਰਾਗੀ ਜਥਿਆਂ ਨੇ ਵੈਰਾਗਮਈ ਕੀਰਤਨ ਕੀਤਾ ਅਤੇ ਮਹਾਂਪੁਰਖਾਂ ਦੀ ਆਤਮਾ ਦੀ ਸ਼ਾਂਤੀ ਲਈ ਅਤੇ ਸਮੂਹ ਪਰਿਵਾਰ ਅਤੇ ਉਹਨਾਂ ਦੀ ਸੰਗਤਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ ਗਈ। ਤੁਹਾਨੂੰ ਦੱਸ ਦਈਏ ਕਿ ਸੰਤ ਬਾਬਾ ਸਤਨਾਮ ਸਿੰਘ ਜੀ ਨਰੂੜ ਵਾਲੇ ਬੀਤੇ ਦਿਨੀ ਅਕਾਲ ਪੁਰਖ ਦੇ ਚਰਨਾਂ ਵਿੱਚ ਅਭੇਦ ਹੋ ਗਏ ਸਨ। ਉਹਨਾਂ ਦੇ ਅਕਾਲ ਚਲਾਣੇ ਦੀ ਖਬਰ ਨੇ ਪੂਰੇ ਇਲਾਕੇ ਵਿੱਚ ਸੋਗ ਫੈਲਾ ਦਿੱਤਾ ਸੀ। ਕਰਵਾਏ ਗਏ ਸ਼ਰਧਾਂਜਲੀ ਸਮਾਗਮ ਵਿੱਚ ਇਲਾਕੇ ਭਰ ਤੋਂ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਧਾਰਮਿਕ ਸੰਸਥਾਵਾਂ, ਸੰਤ ਸਮਾਜ, ਸਮਾਜਿਕ ਸੰਸਥਾਵਾਂ, ਪੱਤਰਕਾਰ ਭਾਈਚਾਰਾ ਤੇ ਸਿਆਸੀ ਆਗੂਆਂ ਨੇ ਸੰਤਾਂ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਪਰਿਵਾਰ ਨਾਲ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਸ਼ਰਧਾਂਜਲੀ ਸਮਾਗਮ ਦੌਰਾਨ ਸੁਸਾਇਟੀ ਦੇ ਪ੍ਰਧਾਨ ਸੰਤ ਬਾਬਾ ਕੁਲਵੰਤ ਰਾਮ ਜੀ ਭਰੋਮਜਾਰਾ ਨੇ ਪੂਰੇ ਪਰਿਵਾਰ ਨਾਲ ਜਿੱਥੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ, ਉੱਥੇ ਉਹਨਾਂ ਨੇ ਸੰਤ ਬਾਬਾ ਸਤਨਾਮ ਸਿੰਘ ਜੀ ਦੇ ਸਮੂਹ ਪਰਿਵਾਰ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਇਹ ਸਾਧੂ ਸਮਾਜ ਹਮੇਸ਼ਾ ਤੁਹਾਡੇ ਨਾਲ ਹੈ। ਸੰਤ ਬਾਬਾ ਸਤਨਾਮ ਸਿੰਘ ਜੀ ਦੇ ਅਕਾਲ ਚਲਾਣੇ ਦਾ ਜੋ ਸਾਨੂੰ ਘਾਟਾ ਪਿਆ ਹੈ, ਉਹ ਕਦੇ ਵੀ ਪੂਰਾ ਨਹੀਂ ਹੋਣ ਵਾਲਾ। ਸਾਧੂ ਸਮਾਜ ਹਮੇਸ਼ਾ ਹੀ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਖੜੇਗਾ। ਇਸ ਮੌਕੇ ਸ਼ਰਧਾਂਜਲੀ ਸਮਾਗਮ ਦੌਰਾਨ ਸਾਬਕਾ ਕੇਂਦਰੀ ਰਾਜ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ, ਰਜੇਸ਼ ਬਾਗਾ ਸੀਨੀਅਰ ਭਾਜਪਾ ਆਗੂ ਪੰਜਾਬ, ਸਤਿੰਦਰ ਸਿੰਘ ਰਾਜਾ ਸੀਨੀਅਰ ਪੱਤਰਕਾਰ ਆਦਮਪੁਰ ਤੋਂ ਇਲਾਵਾ ਇਲਾਕੇ ਭਰ ਤੋਂ ਵੱਡੀ ਗਿਣਤੀ ਵਿੱਚ ਸੰਤ ਬਾਬਾ ਸਤਨਾਮ ਸਿੰਘ ਜੀ ਨਰੂੜ ਵਾਲਿਆਂ ਦੀਆਂ ਸ਼ਰਧਾਲੂ ਸੰਗਤਾਂ, ਉਹਨਾਂ ਦਾ ਪਰਿਵਾਰ, ਇਲਾਕੇ ਭਰ ਤੋਂ ਸੰਗਤਾਂ ਹਾਜ਼ਰ ਸਨ। ਇਸ ਮੌਕੇ ਕੀ ਕਿਹਾ ਸਾਧੂ ਸਮਾਜ ਨੇ, ਦੇਖੋ ਕੈਮਰਾਮੈਨ ਮਨਿੰਦਰ ਸੈਣੀ ਦੇ ਨਾਲ ਹੁਸ਼ਿਆਰਪੁਰ ਤੋਂ ਸੀਨੀਅਰ ਪੱਤਰਕਾਰ ਜ਼ਿਲ੍ਹਾ ਇੰਚਾਰਜ ਹਰਵਿੰਦਰ ਸਿੰਘ ਭੁੰਗਰਨੀ ਦੀ ਵਿਸ਼ੇਸ਼ ਰਿਪੋਰਟ।
ਉਹਨਾਂ ਨੂੰ ਅਸੀਂ ਪੜ੍ਹਾਉਂਦੇ ਰਹੇ ਹਾਂ। ਉਹਨਾਂ ਚੋਂ ਮਨ ਹੀ ਯੋਗ ਲੱਗਦਾ ਵੀ ਉਹ ਗੁਰੂ ਸਾਡੇ ਗੁਰੂ ਨੇ। ਕਹਿੰਦੇ ਜਦੋਂ ਟ੍ਰੇਨ ਤੋਂ ਉਤਰੇ, ਗੁਰੂ ਮਹਾਰਾਜ ਨੇ ਬੁਲਾਇਆ ਨੇੜੇ ਔਰ ਕਿਹਾ, ਸਰਦਾਰ ਸਾਹਿਬ, ਉਮਰ ਦਾ ਗੁਰਿਆਈ ਦੇ ਨਾਲ ਕੋਈ ਤਾਲੁਕ ਨਹੀਂ, ਰੂਹਾਨੀਅਤ ਦਾ ਬਹੁਤ ਵੱਡਾ ਤਾਲੁਕ ਨਹੀਂ ਹੈ। ਭਗਵਾਨ ਰਾਮ, ਭਗਵਾਨ ਕ੍ਰਿਸ਼ਨ, ਗੁਰੂ ਗੋਬਿੰਦ ਸਿੰਘ ਜੀ, ਬਹੁਤੀ ਵੱਡੀ ਉਮਰ ਤਾਂ ਇਹਨਾਂ ਦੀ ਹੋਈ ਨਹੀਂ, 40-45 ਸਾਲ ਦੀ ਉਮਰ ਸਾਰੇ ਗਏ। ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਸਾਰੇ 45-50 ਸਾਲ ਦੀ ਉਮਰ ਤੋਂ ਥੱਲੇ ਥੱਲੇ ਗਏ ਨੇ।
ਤੇ ਆਪ ਗੁਰੂ ਹਰਕ੍ਰਿਸ਼ਨ ਜੱਟ ਸਾਹਿਬ ਤੋਂ ਗਏ ਨੇ। ਸੋ ਇਹਦਾ ਆਪਣਾ ਕਾਰਜ ਪੂਰਾ ਕਰਨ ਲਈ ਆਉਂਦੇ ਨੇ, ਆਪਣਾ ਕਾਰਜ ਪੂਰਾ ਕਰਕੇ ਇੱਥੋਂ ਚਲੇ ਜਾਂਦੇ ਨੇ। ਸੋ ਇਹ ਇੱਕ ਵੱਡਾ ਪੂਜਨੀਕ ਸਥਾਨ ਹੈ ਜੋ ਅੱਜ ਸੰਤ ਸਮਾਜ ਇੱਥੇ ਆਇਆ, ਉਹਨਾਂ ਨੇ ਸੋਚ ਸਮਝ ਕੇ ਕਿ ਅੱਜ ਦੇ ਫੈਸਲੇ ਦੇ ਸਤਿਕਾਰ ਕਰੀਏ ਔਰ ਇਹ ਤੋਂ ਸੇਧ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਦੀਵਾਨ ਲਾਉਂਦੇ ਸੀ ਤਾਂ ਕਿਸੇ ਨੇ ਪੁੱਛਿਆ, ਸੱਚੇ ਪਾਤਸ਼ਾਹ ਤੂੰ ਮਾਲਕ ਦੇ ਨਾਮ ਬੜੇ ਰੱਖ ਦਿੱਤੇ, ਅਖੀਰ ਚ ਕਹਿਤਾ ਅਨਾਮੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਕਿਹਾ, ਜਦੋਂ ਉਹਨਾਂ ਨੇ ਕੀਤਾ ਕਿ ਸੱਚੇ ਪਾਤਸ਼ਾਹ ਦੱਸਦਾ ਸੀ ਤੈਨੂੰ ਮਿਲਣ ਦਾ ਤਰੀਕਾ, ਤਾਂ ਉਹਨਾਂ ਨੇ ਕਿਹਾ ਸਾਂਚ ਕਹੂੰ ਸੁਣ ਲੋ ਸਭੀ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਅੱਜ ਪਹਿਲੀ ਵਾਰੀ ਆ ਕਿ ਸ਼ਬਦ ਸਾਥ ਨਹੀਂ ਦੇ ਰਹੇ, ਇਹ ਕਮੀ ਹੈ ਨਾ ਸਾਡੇ 'ਚ। ਬਹੁਤ ਕੁਝ ਸਿੱਖਿਆ ਗੁਰੂ ਬਾਬਾ ਜੀ ਨੇ, ਬਹੁਤ ਕੁਝ ਸਿਖਾਇਆ ਮੇਰੇ ਮਾਲਕ ਨੇ। ਮੈਂ ਉਹਨਾਂ ਨੂੰ ਸਦਾ ਚਾਚਾ ਜੀ ਕਹਿਣਾ ਸੀ, ਕਿਉਂਕਿ ਮੇਰਾ ਮਾਲਕ ਸਾਡੇ ਬਾਬਾ ਜੀ ਦਾ ਬਿਆਸ ਤੋਂ ਕਿਰਪਾ ਉਹਨਾਂ ਨੇ ਸਾਡੇ ਤੇ ਕੀਤੀ ਆ। ਮੈਂ ਜ਼ਿੰਦਗੀ 'ਚ ਕਦੀ ਕਿਤੇ ਨਹੀਂ ਗਿਆ, ਪਰ ਬਾਬਾ ਸਤਨਾਮ ਸਿੰਘ ਜੀ ਨੇ ਇੱਕ ਬਾਪ ਦਾ, ਇੱਕ ਭਰਾ ਦਾ, ਇੱਕ ਦੋਸਤ ਦਾ ਰੋਲ ਅਦਾ ਕੀਤਾ। ਮੈਂ ਨਹੀਂ ਪਿਆਰ ਕੀਤਾ, ਮੈਂ ਸੱਚ ਬੋਲਦਾ, ਮੈਂ ਪਿਆਰ ਨਹੀਂ ਕੀਤਾ। ਮੈਂ ਕਹਿੰਦਾ ਇਨਸਾਨ ਹੈ, ਇਹਨੂੰ ਕੀ ਪਤਾ, ਪਰ ਕਿਆ ਬਾਤ ਹੈ, ਮੈਨੂੰ ਸ਼ਬਦ ਹੈ ਨਹੀਂ। 15 ਦਿਨ ਹੋ ਗਏ ਹਨੇਰੀਏ ਗਏ ਜ਼ਿੰਦਗੀ 'ਚ ਕਿ ਯਾਰ ਤੂੰ ਜੋ ਕਹਿੰਦਾ ਸੀ ਉਹੀ ਸੱਚ ਹੋਈ ਗਿਆ। ਯਾਰ ਸਾਨੂੰ ਪਤਾ ਹੀ ਨਹੀਂ ਲੱਗਾ, ਅਸੀਂ ਕਦਰ ਨਹੀਂ ਕੀਤੀ ਤੇਰੀ। ਕਹਿੰਦਾ ਤੂੰ ਨਹੀਂ ਮੈਨੂੰ ਰਾਜੇ ਪਿਆਰ ਕਰਦਾ, ਮੈਂ ਤੈਨੂੰ ਬਹੁਤ ਕਰਦਾ, ਸੱਚ ਕਹਿੰਦਾ। ਜਿੱਦਾਂ ਡੈਥ ਹੋਣੀ ਸੀ ਇੱਕ ਦਿਨ ਪਹਿਲਾਂ ਮੈਨੂੰ ਮਿਲੇ, ਕਾਰ ਦੇਣ ਆਏ, ਮੈਨੂੰ ਕਹਿੰਦੇ ਮੇਰਾ ਦਿਲ ਨਹੀਂ ਲੱਗਦਾ। ਆਪਾਂ ਨੂੰ ਕੀ ਪਤਾ, ਮੈਂ ਚਲੇ ਜਾਣਾ। ਮੈਂ ਕਿੱਥੇ? ਕਹਿੰਦੇ ਬਾਹਰ। ਮੈਂ ਕਿਹਾ ਆਪਣਾ ਕੀ ਬਣੂਗਾ, ਸਾਡੇ ਤਾਂ ਮਾਰਗਦਰਸ਼ਕ ਤੁਸੀਂ ਹੋ। ਕਹਿੰਦੇ ਨਹੀਂ ਮੈਂ ਚਲੇ ਜਾਣਾ। ਫਿਰ ਮੈਨੂੰ ਕਹਿੰਦੇ ਚੱਲ ਤੂੰ ਮੇਰੇ ਨਾਲ ਫੋਟੋ ਖਿਚਾ ਲੈ, ਇਹ ਯਾਦਗਾਰੀ ਤਾਂ ਬਣ ਜੂਗੀ, ਪਤਾ ਹੀ ਨਹੀਂ ਇਨਸਾਨ ਆ ਨਾ ਆਪਾਂ। ਫਿਰ ਹੁਣ ਮੈਨੂੰ
ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਸਦਕਾ ਸ਼ਰਧਾਂਜਲੀ ਸਮਾਰੋਹ ਅਕਾਲ ਪੁਰਖ ਦੇ ਅੰਤਰਜਾਮੀ ਗੁਰੂ ਪਰਮਾਤਮਾ ਦੀ ਕਿਰਪਾ ਦੇ ਸਦਕਾ ਨਿਗਮਤਾ ਸਹਿਤ ਸੰਪੰਨ ਹੋਇਆ।
ਔਰ ਕਿਉਂਕਿ ਇਹ ਵੀ ਸਤਿਗੁਰ ਦਾ ਕੋਟਾਨ ਕੋਟਾਨ ਧੰਨਵਾਦ ਹੈ, ਕਿਉਂਕਿ ਜਿਸ ਵੇਲੇ ਰਸਮ ਪਗੜੀ ਦੀ ਗੱਲ ਹੁੰਦੀ ਹੈ ਨਾ, ਕਈ ਵਾਰੀ ਕਈ ਰੌਲੇ ਵੀ ਪੈ ਜਾਂਦੇ, ਪਰ ਉਹਨਾਂ ਮਹਾਂਪੁਰਸ਼ਾਂ ਨੇ ਜਿਹੜਾ ਹੈ ਆਪਣੇ ਜੀਵਨ ਕਾਲ ਦੇ ਵਿੱਚ ਹੀ ਜੋ ਸੰਗਤਾਂ ਦੇ ਵਿੱਚ ਨਿਸ਼ਾਨਾ ਜਿਹੜਾ ਰੱਖ ਦਿੱਤਾ ਸੀ, ਸੰਤ ਬਾਬਾ ਸੁਖਪ੍ਰੀਤ ਸਿੰਘ ਜੋ ਡੇਰੇ ਵਿਖੇ ਰਹੇਗਾ ਔਰ ਸੰਤ ਅਮਨਦੀਪ ਸਿੰਘ ਜੋ ਕੈਨੇਡਾ ਵਿਖੇ ਗਏ ਹੋਏ ਨੇ, ਉਹ ਜਿਹੜਾ ਹੈ ਉਹ ਵੀ ਜਿਹੜਾ ਨਾਲ ਨਾਲ ਸਹਿਯੋਗ ਕਰਨਗੇ। ਉੱਥੇ ਵੀ ਸੰਗਤਾਂ ਨੂੰ ਜਿਹੜਾ ਹੈ ਉਹ ਡੇਰੇ ਦੇ ਨਾਲ ਜੋੜਨਗੇ ਔਰ ਨਾਮ ਬਾਣੀ ਦਾ ਉਪਦੇਸ਼ ਆਪ ਵੀ ਬਾਣੀ ਪੜ੍ਹਨਗੇ ਤੇ ਜਿਹੜੀਆਂ ਵੀ ਸੰਗਤਾਂ ਉਹਨਾਂ ਨੂੰ ਮਿਲਦੀਆਂ ਨੇ ਉਹਨਾਂ ਨੂੰ।